ਹਰ ਮੁਸ਼ਕਲ ਤੋਂ ਕਰਦਾ ਵਾ, ਬਾਹਰ ਲਿਆਉਂਦਾ ਵਾ, ਉਹਨੂੰ ਕਿਸੇ ਮੁਸ਼ਕਲ 'ਚ ਰਹਿਣ ਦਿੰਦਾ ਨਹੀਂ ਆ। ਇਸੇ ਬਾਰੇ ਅੱਜ ਅਸੀਂ ਵੇਖਾਂਗੇ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚੋਂ। ਇੱਕ ਆਇਤ ਪੜ੍ਹਾਂਗੇ ਪ੍ਰਭੂ ਦੇ ਪਾਕ ਵਚਨਾਂ ਦੇ ਵਿੱਚੋਂ। ਯੂਹੰਨਾ ਦੀ ਇੰਜੀਲ, ਉਹਦਾ 15 ਅਧਿਆਇ। ਯੂਹੰਨਾ ਦੀ ਇੰਜੀਲ, ਉਹਦਾ 15 ਅਧਿਆਇ ਤੇ ਉਹਦੀ 5 ਆਇਤ ਤੋਂ ਪਰਮੇਸ਼ਰ ਦਾ ਵਚਨ ਇੱਕ ਆਇਤ ਪੜ੍ਹ ਦੇਵਾਂਗੇ। ਸੋ ਜਿਹਨੂੰ ਮਿਲ ਗਿਆ, ਬੜੇ ਠਹਿਰਾ ਕੇ ਉੱਚੀ ਆਵਾਜ਼ ਦੇ ਨਾਲ ਪੜ੍ਹ ਦੇਣਾ, ਪ੍ਰਭੂ ਤੁਹਾਨੂੰ ਬਰਕਤ ਦੇਵੇਗਾ।
ਅੰਗੂਰ ਦੀ ਵੇਲ ਮੈਂ ਹਾਂ।
ਸੋ ਇੱਥੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਅੰਗੂਰ ਦੀ ਵੇਲ ਮੈਂ ਹਾਂ।
ਤੁਸੀਂ ਟਹਿਣੀਆਂ ਹੋ।
ਤੁਸੀਂ ਟਹਿਣੀਆਂ ਹੋ।
ਜੋ ਮੇਰੇ ਵਿੱਚ ਰਹਿੰਦਾ ਹੈ।
ਜੋ ਮੇਰੇ ਵਿੱਚ ਰਹਿੰਦਾ ਹੈ।
ਅਤੇ ਮੈਂ ਉਸ ਵਿੱਚ।
ਅਤੇ ਮੈਂ ਉਸ ਵਿੱਚ।
ਸੋਈ ਬਹੁਤਾ ਫਲ ਦਿੰਦਾ ਹੈ।
ਸੋਈ ਬਹੁਤਾ ਫਲ ਦਿੰਦਾ ਆ।
ਕਿਉਂ ਜੋ।
ਕਿਉਂ ਜੋ।
ਮੈਥੋਂ ਵੱਖਰੇ ਹੋ ਕੇ।
ਮੈਥੋਂ ਵੱਖਰੇ ਹੋ ਕੇ।
ਤੁਸੀਂ।
ਤੁਸੀਂ।
ਕੁਝ ਨਹੀਂ ਕਰ ਸਕਦੇ।
ਕੁਝ ਵੀ ਨਹੀਂ ਕਰ ਸਕਦੇ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਇੱਥੇ ਕਿਹਾ ਵਾ, ਮੈਂ ਅੰਗੂਰਾਂ ਦੀ ਵੇਲ ਹਾਂ, ਤੁਸੀਂ ਕੀ ਹੋ? ਟਹਿਣੀਆਂ ਹੋ। ਤੁਸੀਂ ਕੀ ਹੋ? ਟਹਿਣੀਆਂ। ਤੇ ਟਹਿਣੀ ਜਿਹੜੀ ਆ, ਜਦੋਂ ਵੇਲ ਦੇ ਨਾਲ ਲੱਗੀ ਰਹਿੰਦੀ ਆ, ਤਾਂ ਕੀ ਹੁੰਦੀ ਆ? ਫਲਦਾਰ ਹੁੰਦੀ ਆ। ਤੇ ਜਿਹੜਾ ਮਾਲੀ ਆ, ਉਸ ਵੇਲ ਨੂੰ ਸੰਭਾਲਦਾ ਵਾ, ਉਹਦੇ ਇਕੱਲੇ ਮੁੱਢਾਂ ਨੂੰ ਨਹੀਂ ਸੰਭਾਲਦਾ, ਉਹਦੀਆਂ ਸਾਰੀਆਂ ਟਹਿਣੀਆਂ, ਹਰ ਚੀਜ਼ ਦੀ ਕਰਦਾ, ਰਖਵਾਲੀ ਕਰਦਾ ਵਾ, ਕਿਉਂਕਿ ਫਲਦਾਰ ਆ। ਤੇ ਜਦੋਂ ਟਹਿਣੀ ਵੱਢ ਕੇ ਸੁੱਟ ਦਿੱਤੀ ਜਾਵੇ, ਤੇ ਫਿਰ ਕਦੇ ਵੀ ਉਹ ਜਿਹੜਾ ਉਹਦਾ ਮਾਲੀ ਆ, ਉਹਦਾ ਜਿਹੜਾ ਉਹਨੂੰ ਸੰਭਾਲਣ ਵਾਲਾ ਵਾ, ਉਹਨੂੰ ਕਦੇ ਵੀ ਸੰਭਾਲਦਾ ਫਿਰ ਨਹੀਂ ਆ, ਕਿਉਂਕਿ ਉਹਨੂੰ ਪਤਾ ਇਹ ਲੱਥ ਗਈ ਆ, ਇਹਨਾਂ ਨੂੰ ਸੁੱਕਣ ਦਿਓ। ਸੁੱਕ ਜਾਂਦੀ ਤੇ ਅੱਗ ਵਿੱਚ ਸੁੱਟੀ ਜਾਂਦੀ ਆ। ਸੋ ਇਸੇ ਕਰਕੇ ਹਮੇਸ਼ਾ ਪ੍ਰਭੂ ਸਾਨੂੰ ਉਦੋਂ ਸੰਭਾਲਦਾ ਜਦੋਂ ਅਸੀਂ ਪ੍ਰਭੂ ਦੇ ਨਾਲ, ਉਹਦੇ ਵਚਨਾਂ ਦੇ ਅਨੁਸਾਰ ਪਰਮੇਸ਼ਵਰ ਦੇ ਨਾਲ ਕਰਦੇ ਹਾਂ, ਜੁੜੇ ਰਹਿੰਦੇ ਹਾਂ, ਤੇ ਪ੍ਰਭੂ ਸਾਡੀ ਕਰਦਾ ਵਾ, ਰੱਖਿਆ ਕਰਦਾ, ਇੱਕ ਰੱਖਿਆ ਕਵਰ ਸਾਡੇ ਉੱਤੇ ਬਣਿਆ ਹੁੰਦਾ ਵਾ। ਹਾਲੇਲੂਇਆ। ਸੋ ਨਾਲ ਹੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਵਾ, ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਝ ਨਹੀਂ ਕਰ ਸਕਦੇ। ਸਿੱਧਾ ਸਪਸ਼ਟ ਹੀ ਕਹਿਤਾ ਕਿ ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਝ ਵੀ ਕਰ ਸਕਦੇ ਨਹੀਂ ਹੋ। ਜਿੰਨੀ ਦੇਰ ਅਸੀਂ ਪ੍ਰਭੂ ਦੇ ਨਾਲ ਜੁੜੇ ਰਵਾਂਗੇ, ਉਨੀ ਦੇਰ ਆਸ਼ੀਸ਼ ਹੋਵਾਂਗੇ, ਉਨੀ ਦੇਰ ਸਾਨੂੰ ਫਲ ਲੱਗੇਗਾ ਔਰ ਪ੍ਰਭੂ ਸਾਡੀ ਮਦਦ ਕਰੇਗਾ, ਸਾਡੀ ਸਹਾਇਤਾ ਕਰੇਗਾ, ਸਾਨੂੰ ਹਰ ਆਫਤ ਤੋਂ ਬਚਾਵੇਗਾ, ਹਰ ਬਿਮਾਰੀ ਤੋਂ ਬਚਾਵੇਗਾ, ਸਮੇਂ-ਸਮੇਂ ਦੇ ਨਾਲ ਸਾਨੂੰ ਹਰ ਚੀਜ਼ ਮੁਹੱਈਆ ਕਰੇਗਾ ਕਿ ਇਹ ਵੇਲ ਸੁੱਕ ਨਾ ਜਾਵੇ। ਪਰ ਜੇ ਅਸੀਂ ਲੱਥ ਹੀ ਗਏ, ਟਾਹਣੀ ਨਾਲੋਂ ਲੱਥ ਗਏ, ਤੇ ਫਿਰ ਸਾਡੀ ਕਦੇ ਵੀ ਰੱਖਿਆ ਕਰਦਾ ਨਹੀਂ ਹੈ। ਹਾਲੇਲੂਇਆ। ਕਿ ਪ੍ਰਭੂ ਨੇ ਕਿਹਾ, ਤੁਸੀਂ ਮੇਰੇ ਤੋਂ ਵੱਖਰੇ ਕੁਝ ਕਰ ਸਕਦੇ ਨਹੀਂ ਹੋ। ਉਦੋਂ ਹੀ ਕਰ ਸਕਦੇ ਹੋ, ਕਹਿੰਦਾ, ਤੁਸੀਂ ਮੇਰੇ ਵਿੱਚ ਰਹੋ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਫੇਰ ਜੋ ਮੰਗੋ ਉਹ ਤੁਹਾਡੇ ਲਈ ਹੋ ਜਾਵੇਗਾ। ਕਹਿਣ ਦਾ ਭਾਵ ਹੈ ਕਿ ਪ੍ਰਭੂ ਦੇ ਨਾਲ ਜਦੋਂ ਜੁੜੇ ਰਵਾਂਗੇ, ਉਦੋਂ ਸਾਨੂੰ ਪ੍ਰਭੂ ਕਿਹੜੇ ਦਾ ਕਰੇਗਾ, ਬਰਕਤ ਦੇਵੇਗਾ। ਸੋ ਥੋੜਾ ਜਿਹਾ ਅਸੀਂ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚੋਂ ਵੇਖਦੇ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਕੁਝ ਇਹੋ ਜਿਹੇ ਪਰਮੇਸ਼ਰ ਦੇ ਦਾਸ ਜਾਂ ਜਿਨ੍ਹਾਂ ਬਾਰੇ ਜ਼ਿਕਰ ਕਰਾਂ। ਸੋ ਮੈਂ ਆਇਤ ਬੋਲ ਦੇਵਾਂਗਾ, ਜੇ ਲਿਖਣੀ ਹੋਏ ਤਾਂ ਲਿਖ ਲਿਓ। ਸੋ ਮੈਂ ਅਧਿਆਇ ਦੱਸ ਦਾਂਗਾ, ਅਧਿਆਇ ਪੜ੍ਹ ਲਿਓ ਘਰ ਜਾ ਕੇ। ਸੋ ਅਯੂਬ ਦਾ ਖਤ, ਅਯੂਬ ਦੇ ਵਿੱਚ ਵੇਖਦੇ ਹਾਂ ਪਰਮੇਸ਼ਰ ਦਾ ਦਾਸ ਅਯੂਬ ਜਿਹੜਾ ਵਾ ਬੜਾ ਹੀ ਇਮਾਨਦਾਰ, ਬੜਾ ਵਫਾਦਾਰ, ਬੜਾ ਪਰਮੇਸ਼ਰ ਤੋਂ ਡਰਦਾ, ਪਰਮੇਸ਼ਰ ਦੇ ਭੈ ਵਿੱਚ ਰਹਿੰਦਾ, ਪੂਰਾ ਖਰਾ ਤੇ ਨੇਕ ਇਨਸਾਨ ਸੀ। ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ ਸੀ। ਹਾਲੇਲੂਇਆ। ਇੰਨਾ ਜ਼ਿਆਦਾ ਪਰਮੇਸ਼ਰ ਦਾ ਵਫਾਦਾਰ ਸੀ ਕਿ ਪਰਮੇਸ਼ਰ ਨੇ ਖੁਦ ਉਹਦੀ ਆਪ ਗਵਾਹੀ ਦਿੱਤੀ ਹੈ। ਹਾਲੇਲੂਇਆ। ਪਰਮੇਸ਼ਰ ਨੇ ਉਹਦੀ ਖੁਦ ਆਪ ਗਵਾਹੀ ਦਿੱਤੀ ਹੈ। ਪਤਾ ਤੁਹਾਨੂੰ ਕਦੋਂ? ਜਦੋਂ ਸ਼ੈਤਾਨ ਨੇ ਪੁੱਛਿਆ ਕਿ ਕਦੀ ਮੇਰੇ ਦਾਸ ਅਯੂਬ ਵੱਲ ਨਜ਼ਰ ਮਾਰੀ ਵਾ? ਤੇ ਪਰਮੇਸ਼ਰ ਨੇ ਆਪ ਕਿਹਾ ਕਿ ਉਹਦੇ ਵਰਗਾ ਧਰਤੀ ਉੱਤੇ ਹੋਰ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਆ, ਬੜਾ ਧਰਮੀ ਬੰਦਾ ਵਾ, ਮੇਰੇ ਤੋਂ ਪੂਰਾ ਡਰਦਾ ਵਾ, ਕੰਬਦਾ। ਪਰਮੇਸ਼ਰ ਨੇ ਆਪ ਉਹਦੇ ਬਾਰੇ ਗਵਾਹੀ ਕੀਤੀ ਹੈ। ਇੰਨਾ ਜ਼ਿਆਦਾ ਪਰਮੇਸ਼ਰ ਤੋਂ ਡਰਦਾ ਸੀ ਕਿ ਉਹਦੇ ਧੀਆਂ ਤੇ ਪੁੱਤਰ ਜਦੋਂ ਆਪਣੇ ਆਪਣੇ ਸਮੇਂ ਦੇ ਅਨੁਸਾਰ ਦਾਊਤ ਕਰਦੇ ਹੁੰਦੇ ਸੀ, ਖੁਸ਼ੀ ਦਾ ਇੱਕ ਦਿਨ ਰੱਖਦੇ ਸੀ ਕਿ ਆਪਣੇ ਸਾਰੇ ਭੈਣ ਭਰਾ ਮਿਲ ਕੇ ਇੱਕ ਘਰ ਦੇ ਵਿੱਚ ਬੈਠਦੇ ਸੀ ਵਾਰੀ-ਵਾਰੀ, ਤੇ ਉੱਥੇ ਵਧੀਆ ਤਰੀਕੇ ਨਾਲ ਪਿਆਰ ਵਿੱਚ ਆਪਸ ਵਿੱਚ ਬੈਠ ਕੇ ਖਾਣਾ ਤਿਆਰ ਕਰਦੇ ਤੇ ਖਾਂਦੇ ਹੁੰਦੇ ਸੀ, ਦਾਊਤ ਕਰਦੇ ਹੁੰਦੇ ਸੀ। ਸੋ ਪਰਮੇਸ਼ਰ ਦਾ ਦਾਸ ਅਯੂਬ ਜਿਹੜਾ ਵਾ, ਇੰਨਾ ਪਰਮੇਸ਼ਰ ਤੋਂ ਡਰਦਾ ਸੀ ਕਿ ਆਪਣੇ ਸਾਰੇ ਧੀਆਂ ਪੁੱਤਰਾਂ ਦੇ ਗਿਣਤੀ ਦੇ ਅਨੁਸਾਰ, ਉਹਦੇ ਧੀਆਂ ਤੇ ਪੁੱਤਰ ਕਿੰਨੇ ਸੀ ਬਈ? ਕਿੰਨੇ ਧੀਆਂ ਤੇ ਪੁੱਤਰ ਸੀ ਅਯੂਬ ਦੇ? ਹਾਲੇਲੂਇਆ। 10। ਧਿਆਨ ਰੱਖਿਆ ਕਰੋ। ਕਿਸੇ ਦਿਨ ਹੁਣ ਮੈਂ ਇੱਕ ਐਤਕੀ ਪ੍ਰਭੂ ਭੋਜ ਤੇ ਵੇਖਾਂਗੇ, ਸੋ ਮੈਂ ਇਸ ਟੌਪਿਕ ਵੱਲ ਨਹੀਂ ਜਾਵਾਂਗਾ। ਸੋ ਮੈਂ ਇਹ ਸਾਰੇ ਵੱਡਿਆਂ ਕੋਲ ਵੀ ਥੋੜਾ ਜਿਹਾ ਪੁੱਛਿਆ ਕਰਾਂਗਾ। ਸੋ ਉਹਦੇ 10 ਧੀਆਂ ਪੁੱਤਰ ਸੀ, 10ਾਂ ਦੀ ਗਿਣਤੀ ਦੇ ਅਨੁਸਾਰ ਵਾਰੀ ਵਾਰੀ ਵੀ ਕੋਈ ਰਹਿ ਨਾ ਜਾਵੇ ਕਿ ਕੋਈ ਰਹਿ ਨਹੀਂ ਗਿਆ। ਸਾਰਿਆਂ ਦਾ ਇੰਨਾ ਪਰਮੇਸ਼ਰ ਤੋਂ ਡਰਦਾ ਸੀ, ਕਿਤੇ ਦੂਜਾ ਰਹਿ ਨਹੀਂ ਗਿਆ, ਕਿਤੇ ਉਹ ਰਹਿ ਨਹੀਂ ਗਿਆ। ਹੋ ਸਕਦਾ ਕਿਤੇ ਇਹਨੇ ਪਰਮੇਸ਼ਰ ਨੂੰ ਗਲਤ ਬੋਲਿਆ ਹੋਵੇ, ਕਿਤੇ ਇਹਦੇ ਦੁਆਰਾ ਪਰਮੇਸ਼ਰ ਨੂੰ ਕਿਤੇ ਵਿਰੋਧ ਕੋਈ ਗਲਤ ਸੋਚਿਆ ਗਿਆ ਹੋਵੇ। ਉਹਨਾਂ ਸਾਰਿਆਂ ਦੀ ਗਿਣਤੀ ਦੇ ਅਨੁਸਾਰ ਆਪ ਪਰਮੇਸ਼ਰ ਦੇ ਅੱਗੇ ਬਲੀ ਚੜਾਉਂਦਾ ਤੇ ਮਾਫੀ ਮੰਗਦਾ ਹੁੰਦਾ ਸੀ ਕਿ ਪਰਮੇਸ਼ਰ ਮਾਫ ਕਰ ਦੇ, ਮੇਰੇ ਧੀਆਂ ਪੁੱਤਰਾਂ ਕੋਲ ਕਿਤੇ ਗਲਤੀ ਨਾ ਹੋ ਗਿਆ ਹੋਵੇ। ਇੰਨਾ ਪਰਮੇਸ਼ਰ ਤੋਂ ਡਰਦਾ ਸੀ, ਇੰਨਾ ਪਰਮੇਸ਼ਰ ਦੇ ਨਾਲ ਦੇ ਕਰੀਬ ਸੀ, ਇੰਨਾ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਸੀ। ਜਦੋਂ ਪਰਮੇਸ਼ਰ ਦੇ ਨਾਲ ਜੁੜਿਆ ਤੇ ਇੰਨੀ ਵੱਡੀ ਉਹਦੇ ਤੇ ਆਫਤ ਆਈ ਹੈ, ਇੰਨੀ ਵੱਡੀ ਉਹਦੇ ਤੇ ਮੁਸ਼ਕਲ ਆਈ ਹੈ ਕਿ ਉਹਦਾ ਸਾਰਾ ਕੁਝ ਤਬਾਹ ਹੋ ਗਿਆ। ਸੱਤ ਪੁੱਤਰ ਤੇ ਤਿੰਨ ਤਿੰਨ ਧੀਆਂ, ਉਹਦਾ ਸਾਰਾ ਮਾਲ ਡੰਗਰ, ਉਹਦਾ ਸਾਰਾ ਕਾਰੋਬਾਰ, ਉਹਦੇ ਸਾਰੇ ਨੌਕਰ ਚਾਕਰ, ਸਾਰਾ ਕੁਝ, ਉਹਦਾ ਘਰ-ਬਾਰ ਸਭ ਤਬਾਹ ਹੋ ਗਿਆ। ਇੰਨੀ ਵੱਡੀ ਮੁਸ਼ਕਲ ਆਈ ਉਹਦੇ ਤੇ। ਅੱਜ ਜੰਗ ਦੇ ਹਾਲਾਤ ਨੇ, ਜਿੱਥੇ ਮਿਜ਼ਾਈਲ ਡਿੱਗ ਜਾਵੇ ਤੇ ਉੱਥੇ ਕਰ ਦਿੰਦੀ ਆ, ਤਬਾਹ ਕਰ ਦਿੰਦੀ ਆ ਪਿੰਡ ਸਾਰਾ। ਆਂਦੇ ਇੱਕੇ ਦਿਨ 'ਚ ਸਾਰਾ ਕੁਝ ਤਬਾਹ ਹੋ ਗਿਆ। ਇਹਦਾ ਵੀ ਇੱਕੇ ਦਿਨ 'ਚ ਹੀ ਹੋ ਗਿਆ। ਹਾਲੇਲੂਇਆ। ਇੱਕੇ ਦਿਨ 'ਚ ਸਾਰਾ ਕੁਝ ਤਬਾਹ ਹੋ ਗਿਆ।
ਪਰ ਪਰਮੇਸ਼ਰ ਨਾਲ ਜੁੜਿਆ ਰਿਹਾ। ਪਰਮੇਸ਼ਰ ਨੂੰ ਛੱਡਤਾ ਨਹੀਂ? ਛੱਡਤਾ ਪਰਮੇਸ਼ਰ ਨੂੰ? ਨਹੀਂ ਛੱਡਿਆ। ਪਰਮੇਸ਼ਰ ਦੇ ਨਾਲ ਜੁੜਿਆ ਰਿਹਾ। ਇਹਦੇ ਘਰ ਵਾਲੇ ਨੇ ਇਹਨੂੰ ਪਰਮੇਸ਼ਰ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਫਿਰ ਵੀ ਪਰਮੇਸ਼ਰ ਦੇ ਨਾਲ ਜੁੜਿਆ ਹੀ ਰਿਹਾ। ਦੁੱਖ ਦੇ ਵਿੱਚ ਹੁੰਦਿਆਂ ਵੀ ਜਦੋਂ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ ਤੇ ਪਰਮੇਸ਼ਰ ਨੇ ਇਹਨੂੰ ਕੀਤਾ ਬਹੁਤ ਵੱਡੀ ਬਰਕਤ ਦਿੱਤੀ ਹੈ। ਇਹਦੇ ਨਾਲ ਜਦੋਂ ਅਯੂਬ 1 ਤੇ 2 ਅਧਿਆਇ ਦੇ ਵਿੱਚ ਇਹ ਸਾਰੀ ਹਕੀਕਤ ਲਿਖੀ ਆ। ਉਸ ਤੋਂ ਬਾਅਦ ਅਯੂਬ 42 ਅਧਿਆਇ ਦੇ ਵਿੱਚ ਜਾ ਕੇ ਆਉਂਦਾ ਵਾ, ਉਹਦੀਆਂ ਲਾਸਟ ਆਇਤਾਂ ਦੇ ਵਿੱਚ, ਉਹਦੀ 10 ਆਇਤ ਤੋਂ ਲੈ ਕੇ 11 12 ਆਇਤ ਜਦੋਂ ਪੜ੍ਹਦੇ ਆ ਤੇ ਲਿਖਿਆ, ਜਦੋਂ ਉਹਨੇ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਨੇ ਨਸੀਬਾਂ ਨੂੰ ਬਹਾਲ ਕੀਤਾ ਔਰ ਉਹਨੂੰ ਡਬਲ ਬਰਕਤਾਂ ਦਿੱਤੀਆਂ, ਕਿਉਂਕਿ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ। ਪਰਮੇਸ਼ਰ ਨੂੰ ਡਬਲ ਬਰਕਤਾਂ ਨਾਲ ਨਿਵਾਜ਼ਿਆ। ਸੋ ਦੇ ਨਾਲ ਵੇਖਦੇ ਸੀ ਪਰਮੇਸ਼ਰ ਦੇ ਇੱਕ ਹੋਰ ਦਾਸ ਦੇ ਬਾਰੇ, ਜਿਹਦਾ ਨਾਮ ਦਾਨੀਏਲ ਹੈ। ਦਾਨੀਏਲ ਜਿਹੜਾ ਵੀ ਬੜਾ ਪਰਮੇਸ਼ਰ ਦਾ ਇੱਕ ਅੱਛਾ ਦਾਸ ਸੀ, ਜਿਹਦੇ ਉੱਤੇ ਚੰਗਾ ਸਮਝ ਵਾਲਾ ਆਤਮਾ ਪਰਮੇਸ਼ਰ ਨੇ ਪਾਇਆ ਹੋਇਆ ਸੀ। ਪਰਮੇਸ਼ਰ ਦਾ ਆਤਮਾ ਬੜਾ ਉਹਦੇ ਨਾਲ ਕੰਮ ਕਰਦਾ ਸੀ। ਇਸੇ ਕਰਕੇ ਰਾਜੇ ਦੇ ਦਰਬਾਰ ਦੇ ਵਿੱਚ ਉਹਨੂੰ ਬੜਾ ਉੱਚਾ ਅਹੁਦਾ ਮਿਲਿਆ ਹੋਇਆ ਸੀ। ਤੇ ਬਾਕੀ ਲੋਕ ਵੇਖ ਕੇ ਤੇ ਉਹਨੂੰ ਕਰਦੇ ਸੀ, ਸੜਦੇ ਸੀ। ਅੱਜ ਵੀ ਜਦੋਂ ਕੋਈ ਇਨਸਾਨ ਜਿਹੜਾ ਵਾ ਤਰੱਕੀ ਕਰਦਾ ਵਾ ਤੇ ਉਹਨੂੰ ਵੇਖ ਕੇ ਬਾਕੀ ਕਰਦੇ ਆ, ਉਹਦੀ ਰੀਸ ਨਹੀਂ ਕਰਦੇ। ਬੜਾ ਅੱਛਾ ਲਿਖਿਆ ਹੁੰਦਾ ਗੱਡੀਆਂ ਦੇ ਪਿੱਛੇ, ਸੜਨਾ ਕੀ ਕਰ, ਰੀਸ ਕਰ। ਪਰ ਰੀਸ ਨਹੀਂ ਕਰਦੇ, ਉਹਨੂੰ ਵੇਖ ਕੇ ਸੜਦੇ ਆ ਕਿ ਆਹ ਯਾਰ ਬੜਾ ਤਗੜਾ ਹੋ ਗਿਆ, ਇਹਨੂੰ ਆਹ ਚੀਜ਼ ਬੜੀ ਬਰਕਤ ਮਿਲ ਗਈ ਆ। ਇੱਥੋਂ ਤੱਕ ਕਿ ਆਪਣੇ ਮੈਂ ਵੇਖਦਾ ਵਾਂ ਜਿਹੜੇ ਲੋਕ ਭਗਤੀ ਵਾਲੇ ਲੋਕ ਆ ਨਾ, ਉਹ ਭਗਤੀ ਵਿੱਚ ਵੀ ਬਹੁਤੇ ਜ਼ਿਆਦਾ ਜੈਲਸੀ ਆ ਜਾਂਦੀ ਹੈ। ਉਹ ਵੇਖਦੇ ਲੈ ਯਾਰ, ਕੱਲ੍ਹ ਚੱਲਿਆ ਸੀ, ਮੈਂ ਬੜੇ ਸਾਲਾਂ ਦਾ ਆਉਂਦਾ, ਮੈਨੂੰ 10 ਸਾਲ ਹੋ ਗਏ ਆ, ਮੈਨੂੰ 20 ਸਾਲ ਹੋ ਗਏ ਆ, ਇਹ ਤਾਂ ਮੈਨੂੰ ਸਾਲ ਕੁ ਹੋਇਆ, 6 ਮਹੀਨੇ ਹੋ ਗਏ ਆ, ਤੇ ਇੰਨੀ ਪ੍ਰਾਰਥਨਾ ਕਰਦਾ ਵਾ, ਇੰਨਾ ਵਧੀਆ ਪ੍ਰਚਾਰ ਕਰਦਾ ਵਾ, ਇੰਨੇ ਵਧੀਆ ਭਜਨ ਬੋਲਦਾ ਵਾ, ਇੰਨਾ ਜ਼ਿਆਦਾ ਪਰਮੇਸ਼ਰ ਇਹਦੇ ਨਾਲ ਕੰਮ ਕਰਦਾ ਵਾ, ਆਤਮਾ ਪਰਮੇਸ਼ਰ ਦਾ। ਪਰ ਪਰਮੇਸ਼ਰ ਦੀ ਦਾਤ ਹੈ ਜਿਹੜਾ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ, ਜਿਹੜਾ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ ਵਾ ਚੰਗੀ ਤਰ੍ਹਾਂ, ਪਰਮੇਸ਼ਰ ਉਹਨੂੰ ਬਰਕਤ ਦਿੰਦਾ, ਉਹਨੂੰ ਆਸ਼ੀਸ਼ ਦਿੰਦਾ ਵਾ। ਉਹਦੇ ਨੇੜੇ ਕਦੇ ਵੀ ਗਮ ਨਹੀਂ ਹੁੰਦੀ, ਕਦੇ ਮੁਸ਼ਕਲਾਂ ਪਰੇਸ਼ਾਨੀਆਂ ਉਹਦੇ ਲਾਗੇ ਨਹੀਂ ਹੁੰਦੀਆਂ। ਸੋ ਇਸੇ ਤਰ੍ਹਾਂ ਦਾਨੀਏਲ ਜਦੋਂ ਪਰਮੇਸ਼ਰ ਨੇ ਇੱਕ ਚੰਗਾ ਆਤਮਾ ਉਹਦੇ ਉੱਤੇ ਪਾਇਆ ਤੇ ਰਾਜਾ ਉਹਦੀ ਬਹੁਤ ਰਿਸਪੈਕਟ ਕਰਦਾ ਵਾ, ਇੱਕ ਉੱਚੀ ਪਦਵੀ ਤੇ ਉਹਨੂੰ ਦਿੱਤੀ ਹੈ। ਪਰ ਬਾਕੀ ਦੇ ਨਾਲ ਦੇ ਜਿਹੜੇ ਉਹਦੇ ਨਾਲ ਕੀ ਕਰਦੇ ਆ, ਈਰਖਾ ਕਰਦੇ ਆ। ਉਹ ਸੋਚਦੇ ਕਿ ਦਾਨੀਏਲ ਨੂੰ ਕਿਸ ਤਰੀਕੇ ਨਾਲ ਥੱਲੇ ਲਾਈਏ। ਉਹਨਾਂ ਇੱਕ ਸਕੀਮ ਬਣਾਈ ਕਿ ਹੋਰ ਤੇ ਇਹਦੇ ਵਿੱਚ ਕੋਈ ਖੋਟ ਹੈ ਨਹੀਂ ਆ, ਇਹ ਬੜਾ ਵਫਾਦਾਰ ਆ, ਬੜਾ ਇਮਾਨਦਾਰ ਆ, ਕਿਉਂਕਿ ਪਰਮੇਸ਼ਰ ਦੇ ਲੋਕ ਜਿਹੜੇ ਇਮਾਨਦਾਰੀ ਨਾਲ ਚੱਲਦੇ ਆ, ਵਫਾਦਾਰ, ਜਿਹੜੇ ਪ੍ਰਭੂ ਨਾਲ ਜੁੜੇ ਆ ਨਾ, ਉਹ ਹਮੇਸ਼ਾ ਵਫਾਦਾਰੀ 'ਚ ਰਹਿਣਗੇ। ਹਮੇਸ਼ਾ ਇਮਾਨਦਾਰ ਲੋਕ ਆ, ਵਿਸ਼ਵਾਸੀ ਲੋਕ ਆ, ਉਹ ਪਿਆਰ ਕਰਨ ਵਾਲੇ ਲੋਕ ਆ, ਉਹ ਆਗਿਆਕਾਰ ਲੋਕ ਆ।
ਇਸ ਕਰਕੇ ਉਹ ਵੀ ਬੜਾ ਆਗਿਆਕਾਰ ਆ, ਬੜਾ ਵਫਾਦਾਰ ਆ, ਪਿਆਰ ਕਰਦਾ ਸਭ ਨਾਲ। ਉਹਨਾਂ ਵੇਖਿਆ ਕਿ ਇਹ ਤੇ ਦੂਜੇ ਹੋਰ ਕਿਸੇ ਪਰਮੇਸ਼ਰ ਨੂੰ ਮੰਨਦਾ ਵਾ, ਤੇ ਇਦਾਂ ਕਰਦੇ ਆ ਕਿ ਇਹਨੂੰ ਇਸੇ ਗੱਲ ਦੇ ਵਿੱਚ ਫਸਾ ਦੇਣਾ। ਰਾਜੇ ਨੂੰ ਕਿਹਾ ਕਿ ਕਿਸੇ ਹੋਰ ਦੇਵੀ ਦੇਵਤੇ ਨੂੰ ਮੰਨਦਾ ਵਾ, ਤੇ ਇੱਕ ਕਾਨੂੰਨ ਬਣਾਇਆ ਜਾਵੇ ਕਿ ਜਿਹੜਾ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਨੂੰ ਮੰਨੇ, ਉਹ ਸ਼ੇਰਾਂ ਦੇ ਘੁਰਨੇ ਸੁੱਟਿਆ ਜਾਵੇ। ਜਦੋਂ ਦਾਨੀਏਲ ਨੂੰ ਪਤਾ ਲੱਗਾ ਕਿ ਇਹ ਕਾਨੂੰਨ ਬਣ ਗਿਆ ਵਾ, ਰਾਜੇ ਨੇ ਕਾਨੂੰਨ ਬਣਾ ਦਿੱਤਾ, ਰਾਜਾ ਉਹਦੇ ਨਾਲ ਬੜਾ ਪਿਆਰ ਕਰਦਾ ਸੀ। ਇਹ ਕਹਿਣ ਦਾ, ਇਹ ਜਿਹੜੀ ਗੱਲ ਆ, ਬਹੁਤ ਹੀ ਅੱਛੀ ਤੇ ਪੱਕੀ ਆ ਕਿ ਉਹ ਰਾਜਾ ਉਹਦੇ ਨਾਲ ਬੜਾ ਪਿਆਰ ਕਰਦਾ ਸੀ, ਕਿਉਂਕਿ ਉਹਦੇ ਚੰਗਾ ਆਤਮਾ ਸੀ ਪਰਮੇਸ਼ਰ ਦਾ ਦਾਨੀਏਲ ਦੇ ਵਿੱਚ, ਤੇ ਉਹਦੇ ਨਾਲ ਦਾਨੀਏਲ ਨਾਲ ਬੜਾ ਪਿਆਰ ਕਰਦਾ ਸੀ। ਸੋ ਨਾ ਜਦੋਂ ਰਾਜੇ ਕੋਲੋਂ ਕਾਨੂੰਨ ਬਣਾ ਲਿਆ ਤੇ ਦਾਨੀਏਲ ਤੱਕ ਗੱਲ ਪਹੁੰਚ ਗਈ ਆ। ਸੋ ਦਾਨੀਏਲ ਜਿਵੇਂ ਪਹਿਲਾਂ ਪਿਆਰ ਕਰਦਾ ਸੀ ਪਰਮੇਸ਼ਰ ਦੇ ਨਾਲ, ਪਹਿਲਾਂ ਤਿੰਨ ਵਾਰੀ ਦਿਨ ਚ ਪ੍ਰਾਰਥਨਾ ਕਰਦਾ ਸੀ, ਆਪਣੇ ਘਰ ਗਿਆ, ਆਪਣੀ ਕੋਠੜੀ ਵਿੱਚ ਬੈਠਾ ਤੇ ਤਿੰਨ ਵਾਰੀ ਉਤਰ ਹੀ ਪ੍ਰਾਰਥਨਾ ਕੀਤੀ ਹੈ। ਅੱਜ ਦੇ ਹਾਲਾਤ ਵੇਖ ਲਈਏ, ਜੇ ਪਤਾ ਲੱਗ ਜਾਵੇ ਕਿ ਕੀ ਹੋਇਆ ਭਈ, ਬੜੇ ਮਾਹੌਲ ਬੜਾ ਹੀ ਵਿਗੜ ਗਿਆ ਵਾ, ਬੜੇ ਹਾਲਾਤ ਵਿਗੜ ਗਏ ਆ ਭਈ। ਤੇ ਆਪਾਂ ਕਹਿੰਦੇ ਆ ਭਈ ਚਲੋ ਕੋਈ ਗੱਲ ਨਹੀਂ, ਕੀ ਇਹ ਚਰਚ ਜਾਣਾ, ਅੱਜ ਚਰਚ ਜਾਣਾ ਛੱਡ ਦਈਏ, ਅੱਜ ਪ੍ਰਾਰਥਨਾ ਛੱਡ ਦਈਏ। ਕਦੀ ਪ੍ਰਾਰਥਨਾ ਨਹੀਂ ਛੱਡਣੀ। ਦੁੱਖ ਵਿੱਚ ਸੁੱਖ ਵਿੱਚ ਵੀ ਪਰਮੇਸ਼ਰ ਦੇ ਨਾਲ ਜੁੜੇ ਹੀ ਰਹਿਣਾ ਵਾ। ਜੁੜੇ ਰਵਾਂਗੇ, ਪ੍ਰਭੂ ਤੁਹਾਨੂੰ ਬਰਕਤ ਦੇਵੇਗਾ। ਸਗੋਂ ਜ਼ਿਆਦਾ ਦੇ ਕਰੀਬ ਆ ਜਾਈਏ। ਹਾਲੇਲੂਇਆ। ਸਗੋਂ ਪਰਮੇਸ਼ਰ ਦੇ ਜ਼ਿਆਦਾ ਕਰੀਬ ਆ ਜਾਈਏ, ਕਿਉਂਕਿ ਇੱਕ ਬਾਪ ਤੇ ਬੇਟਾ ਜਿਹੜਾ ਵਾ, ਉਹ ਦੋਵਾਂ ਦਾ ਇਹੋ ਜਿਹਾ ਰਿਸ਼ਤਾ ਵਾ ਕਿ ਭਾਵੇਂ ਬੇਟਾ ਕਿਤੇ ਦੂਰ ਖੇਡਣ ਡਿਆ ਹੋਵੇ ਤੇ ਬਾਪ ਦੀ ਫਿਰ ਵੀ ਉਹਦੇ ਤੇ ਕੀ ਆ, ਨਜ਼ਰ ਆ। ਪਰ ਜਦੋਂ ਕਿਸੇ ਮੁਸ਼ਕਲ ਦੇ ਵਿੱਚ ਫਸਣ ਲੱਗਦਾ, ਉਹਨੂੰ ਪਤਾ ਕਿ ਇਹ ਮੁਸੀਬਤ ਮੇਰੇ ਤੇ ਆਉਣ ਵਾਲੀ ਆ, ਕੋਈ ਉਹਦੇ ਤੇ ਪਰੇਸ਼ਾਨੀ ਆਉਣ ਵਾਲੀ, ਤਾਂ ਭੱਜ ਕੇ ਆਪਣੇ ਬਾਪ ਵੱਲ ਸਗੋਂ ਲਾਗੇ ਆ ਜਾਂਦਾ, ਉਹਨੂੰ ਆਣ ਕੇ ਚਿੰਬੜ ਜਾਂਦਾ ਕਿ ਮੈਨੂੰ ਕਰੇਗਾ, ਬਚਾ ਲਏਗਾ। ਕਿਤੇ ਪਰਖ ਕੇ ਵੇਖ ਲਿਓ, ਕਿਤੇ ਰਾਹ ਜਾਂਦਾ ਵੇਖ ਲਿਓ, ਕਿਤੇ ਇੱਕ ਛੋਟੀ ਜਿਹੀ ਚੀਜ਼ ਹੈ, ਕਿਤੇ ਕਿਸੇ ਨੂੰ ਰਾਹ ਜਾਂਦਾ ਕਿ ਜਾਨਵਰ ਕੁੱਤਾ ਹੀ ਪੈ ਜਾਵੇ ਨਾ, ਤੇ ਬੱਚੇ ਭੱਜ ਕਰਦੇ ਆਪਣੇ ਪਿਓ ਨੂੰ ਕਰਦੇ ਵੀ ਕੀ ਕਰਦੇ ਬਈ? ਚੰਬੜ ਜਾਂਦੇ ਕਿ ਮੈਨੂੰ ਬਚਾ ਲਏਗਾ। ਉਹਨੂੰ ਪਤਾ ਕਿ ਸਾਡਾ ਪਿਓ ਆ, ਸਾਨੂੰ ਬਚਾਵੇਗਾ। ਜ਼ਿਆਦਾ ਨਜ਼ਦੀਕ ਆਏ ਕਿ ਸਾਨੂੰ ਬਚਾਵੇਗਾ। ਸੋ ਜਦੋਂ ਕਿਸੇ ਮੁਸ਼ਕਲ ਵਿੱਚ ਹੀ ਉਹਦੇ ਸਗੋਂ ਜ਼ਿਆਦਾ ਪ੍ਰਭੂ ਦੇ ਕਰੀਬ ਆ ਜਾਈਏ, ਪ੍ਰਭੂ ਦੇ ਜ਼ਿਆਦਾ ਕਰੀਬ ਆ ਜਾਈਏ। ਜਿੰਨਾ ਪ੍ਰਭੂ ਨਾਲ ਜੁੜੇ ਰਵਾਂਗੇ, ਉਨਾ ਪ੍ਰਭੂ ਸਾਨੂੰ ਸਾਰੀਆਂ ਮੁਸ਼ਕਲਾਂ ਚੋਂ ਬਾਹਰ ਕੱਢੇਗਾ, ਕੋਈ ਮੁਸ਼ਕਲ ਸਾਡੀ ਜ਼ਿੰਦਗੀ 'ਚ ਰਹੇਗੀ। ਸੋ ਪ੍ਰਭੂ ਦੇ ਨਾਲ ਦਾਨੀਏਲ ਜੁੜਿਆ ਰਿਹਾ, ਸ਼ੇਰਾਂ ਦੇ ਘੁਰਨੇ ਸੁੱਟਿਆ ਗਿਆ, ਪਰ ਪਰਮੇਸ਼ਰ ਨੇ ਆਪਣੇ ਦੂਤਾਂ ਨੂੰ ਭੇਜਿਆ ਤੇ ਉਹਨੇ ਸ਼ੇਰਾਂ ਦੇ ਮੂੰਹ ਨੂੰ ਬੰਦ ਕਰ ਦਿੱਤਾ। ਦਾਨੀਏਲ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਕਿਉਂਕਿ ਪਰਮੇਸ਼ਰ ਦੇ ਨਾਲ ਦੁੱਖ ਵਿੱਚ ਵੀ ਜੁੜਿਆ ਰਿਹਾ, ਪਤਾ ਲੱਗ ਗਿਆ ਕਿ ਆਹ ਮੁਸ਼ਕਲ ਆ ਗਈ ਆ, ਪਰ ਫਿਰ ਵੀ ਪ੍ਰਾਰਥਨਾ ਕਰਨੀ ਬੰਦ ਕੀਤੀ ਨਹੀਂ ਆ। ਕੈਦ ਵਿੱਚ ਸੁੱਟਿਆ ਗਿਆ ਘੁਰਨੇ ਦੇ ਵਿੱਚ ਸ਼ੇਰਾਂ ਦੇ, ਪਰ ਫਿਰ ਵੀ ਉਹ ਪਰਮੇਸ਼ਰ ਦਾ ਧੰਨਵਾਦ ਕਰਨੋਂ ਹਟਿਆ ਨਹੀਂ ਆ। ਜਦੋਂ ਨਹੀਂ ਹਟਿਆ ਤੇ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ ਤੇ ਪਰਮੇਸ਼ਰ ਨੇ ਸਾਰੀ ਮੁਸ਼ਕਲ ਤੋਂ ਉਹਨੂੰ ਕੀਤਾ ਬਾਹਰ ਕੱਢ ਲਿਆਂਦਾ। ਸੋ ਇਸ ਤਰ੍ਹਾਂ ਐਗਜ਼ਾਮਪਲਾਂ ਵੇਖੀਏ ਤੇ ਬੜੇ ਬੜੇ ਪਰਮੇਸ਼ਰ ਦੇ ਦਾਸ ਜਿਨ੍ਹਾਂ ਬਾਰੇ ਵੇਖੀਏ, ਸੋ ਸਦਰਕ, ਮੇਸ਼ਕ, ਅਬਦਨਗੋ ਸਾਰੇ ਬੰਦਿਆਂ ਬਾਰੇ ਜਾਣਦੇ ਹੋ। ਸੋ ਪਰਮੇਸ਼ਰ ਨੇ ਉਹ ਇਹ ਦਾਨੀਏਲ 3 ਅਧਿਆਇ ਵਿੱਚ ਲਿਖਿਆ, ਉਹ ਵੀ ਹਿਸਟਰੀ ਤੁਸੀਂ ਪੜ੍ਹ ਸਕਦੇ ਹੋ, ਪੜ੍ਹਨੀ ਹੈ ਤੇ। ਸੋ ਪਰਮੇਸ਼ਰ ਦੇ ਨਾਲ ਜੁੜੇ ਰਹੇ ਤੇ ਪਰਮੇਸ਼ਰ ਨੇ ਉਹਨਾਂ ਨੂੰ ਬਲਦੀ ਅੱਗ ਦੀ ਭੱਠੀ ਤੋਂ ਬਚਾਇਆ। ਕਿਸੇ ਡਰ ਤੋਂ, ਕਿਸੇ ਆਫਤ ਤੋਂ, ਕਿਸੇ ਮੌਤ ਤੋਂ ਡਰੇ ਨਹੀਂ, ਰਾਜੇ ਦੇ ਆਰਡਰ ਤੋਂ ਡਰੇ ਨਹੀਂ ਕਿ ਸਾਨੂੰ ਅੱਗ ਦੀ ਭੱਠੀ ਸੁੱਟ ਦੇਗਾ। ਅੱਗ ਤੋਂ ਡਰੇ ਨਹੀਂ ਕਿ ਅਸੀਂ ਮਰ ਜਾਵਾਂਗੇ, ਮੌਤ ਤੋਂ ਨਹੀਂ ਡਰੇ, ਬਲਕਿ ਕਿਹਦੇ ਨਾਲ ਜੁੜੇ ਰਹੇ ਆ? ਪਰਮੇਸ਼ਰ ਦੇ ਨਾਲ। ਕਿ ਅਸੀਂ ਪਰਮੇਸ਼ਰ ਤੋਂ ਵੱਖ ਨਹੀਂ ਹੋ ਸਕਦੇ। ਤੇਰੇ ਹੁਕਮ ਨੂੰ ਮੰਨ ਕੇ ਇਸ ਮੂਰਤੀ ਨੂੰ ਮੱਥਾ ਟੇਕਾਂਗੇ ਤੇ ਪਰਮੇਸ਼ਰ ਤੋਂ ਕੀ ਹੋ ਜਾਵਾਂਗੇ? ਵੱਖ ਹੋ ਜਾਵਾਂਗੇ। ਪਰਮੇਸ਼ਰ ਤੋਂ ਵੱਖ ਨਹੀਂ ਹੋਏ, ਪਰਮੇਸ਼ਰ ਦੇ ਨਾਲ ਜੁੜੇ ਰਹੇ ਆ। ਤੇ ਪਰਮੇਸ਼ਰ ਨੇ ਉਹਨਾਂ ਨੂੰ ਸੜਨ ਦਿੱਤਾ ਭੱਠੀ ਦੇ ਵਿੱਚ? ਨਹੀਂ। ਪਰਮੇਸ਼ਰ ਨੇ ਆਪ ਆਪਣੇ ਦੂਤਾਂ ਦੇ ਦੁਆਰਾ ਉਹਨਾਂ ਦੀ ਕੀਤੀ ਹਿਫਾਜ਼ਤ ਕੀਤੀ ਹੈ, ਕਿਉਂਕਿ ਪ੍ਰਭੂ ਦੀ ਪਾਕ ਬਾਣੀ ਵਿੱਚ ਲਿਖਿਆ ਵਾ ਕਿ ਪਰਮੇਸ਼ਰ ਤੋਂ ਡਰਨ ਵਾਲੇ ਲੋਕਾਂ ਦੇ ਦੁਆਲੇ, ਜ਼ਬੂਰ ਨੰਬਰ 34 ਦੇ ਵਿੱਚ ਲਿਖਿਆ ਵਾ ਕਿ ਪਰਮੇਸ਼ਰ ਤੋਂ ਡਰਨ ਵਾਲੇ ਲੋਕਾਂ ਦੇ ਦੁਆਲੇ ਉਹਦਾ ਦੂਤ ਕੀ ਕਰਦਾ ਭਾਈ? ਡੇਰਾ ਲਾਉਂਦਾ ਵਾ, ਆਪਣੇ ਦੂਤਾਂ ਨੂੰ ਭੇਜਦਾ ਵਾ, ਕੰਮ ਲੈਂਦਾ ਪਰਮੇਸ਼ਰ। ਸੋ ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ ਤੇ ਉਹਨਾਂ ਨੂੰ ਬਲਦੀ ਹੋਈ ਅੱਗ ਦੀ ਭੱਠੀ ਵਿੱਚੋਂ ਵੀ ਬਚਾ ਲਿਆ, ਕਿਉਂਕਿ ਪਰਮੇਸ਼ਰ ਦੇ ਨਾਲ ਪੂਰੇ ਈਮਾਨ ਦੇ ਨਾਲ ਜੁੜੇ ਰਹੇ। ਜੇ ਅਸੀਂ ਗੱਲ ਕਰੀਏ ਰਸੂਲਾਂ ਦੇ ਕਰਤੱਬ ਦਾ 16 ਅਧਿਆਇ ਨੋਟ ਕਰ ਲਈਏ, ਸੋ ਪੜ੍ਹ ਸਕਦੇ ਹੋ, ਜੇ ਪੜ੍ਹਨਾ ਤਾਂ ਸਾਰਾ ਵਿਸ਼ਾ ਤੁਹਾਡਾ ਬਣ ਜਾਵੇਗਾ ਇੱਕ। ਰਸੂਲਾਂ ਦੇ ਕਰਤੱਬ ਦਾ 16 ਅਧਿਆਇ ਵਿੱਚ ਇਹ ਸਾਰਾ ਲਿਖਿਆ ਹੋਇਆ ਕਿ ਜਦੋਂ ਵੀ ਰਸੂਲਾਂ ਦੇ ਕਰਤੱਬ ਉਹਦਾ 16 ਅਧਿਆਇ ਤੇ ਉਹਦੀ 16, 17 ਆਇਤ ਤੋਂ ਸ਼ੁਰੂ ਕਰ ਦਿਓ ਤੇ ਅਗਲੀਆਂ ਆਇਤਾਂ ਜਿਹੜੀਆਂ ਪੜ੍ਹੋਗੇ ਤੇ ਉਹਦੇ ਵਿੱਚ ਲਿਖਿਆ ਵਾ ਕਿ ਪੌਲਸ ਤੇ ਸਿਲਾਸ ਦੋ ਪਰਮੇਸ਼ਰ ਦੇ ਬੰਦੇ ਸੀ, ਜਿਨ੍ਹਾਂ ਨੇ ਇੱਕ ਔਰਤ ਆ ਜਿਹਦੇ ਵਿੱਚ ਭੇਤ ਬੁੱਝਣ ਦੀ ਰੂਹ ਆ, ਜਿਹੜੀ ਕਿਸੇ ਆਪਣੇ ਮਾਲਕਾਂ ਦੇ ਵਾਸਤੇ ਕੰਮ ਕਰਦੀ ਆ, ਉਹਨਾਂ ਵਾਸਤੇ ਟੀਵੇ ਲਾਉਂਦੀ ਆ, ਉਹਨਾਂ ਵਾਸਤੇ ਜਿਹਨੂੰ ਕੀ ਕਹਿੰਦੇ ਹੁੰਦੇ ਆ ਸਿਆਣੇ ਪਿੰਡਾਂ ਦੇ ਵਿੱਚ ਪੁਰਾਣੇ ਜਿਹੜੇ ਕਹਿੰਦੇ ਆ, ਕੰਨ ਕੱਢਦੀ ਆ, ਇਹ ਕਰਦੀ ਆ, ਕੰਨ ਕੱਢਦੀ ਆ, ਜਿਹਨੂੰ ਹੱਥ ਵੇਖਦੀ ਆ, ਹੱਥ ਵੇਖ ਕੇ ਸਾਰਾ ਕੁਝ ਦੱਸ ਦਿੰਦੀ ਆ। ਭੇਤ ਬੁੱਝਣ ਦੀ ਰੂਹ ਸੀ। ਸੋ ਬਹੁਤ ਸਾਰੇ ਲੋਕ ਉਹਦੇ ਕੋਲ ਆਉਂਦੇ ਤੇ ਉਹ ਕਰਦੇ ਸੀ, ਉਹਨਾਂ ਨੂੰ ਗੱਲਾਂ ਦੱਸਦੇ, ਪੈਸੇ ਕਮਾਉਂਦੇ ਸੀ। ਸੋ ਉਹਦੇ ਜਿਹੜੇ ਮਾਲਕ ਸੀ, ਉਹਨਾਂ ਵਾਸਤੇ ਕਮਾਈ ਦਾ ਸਾਧਨ ਸੀ। ਸੋ ਇੱਕ ਦਿਨ ਪੌਲਸ ਤੇ ਸਿਲਾਸ ਦੋਨੇ ਪਰਮੇਸ਼ਰ ਦੇ ਦਾਸ ਜਾ ਰਹੇ ਆ ਤੇ ਜਾਂਦਿਆਂ ਜਾਂਦਿਆਂ ਉਹਨਾਂ ਨੂੰ ਆਵਾਜ਼ ਮਾਰੀ, ਕਹਿੰਦੇ, ਹੇ ਪਰਮੇਸ਼ਰ ਦੇ ਲੋਕੋ, ਤੇ ਨਾਲ ਲੋਕਾਂ ਨੂੰ ਵੀ ਦੱਸਦੀ ਹੈ, ਕਹਿੰਦੀ, ਇਹ ਕੌਣ ਨੇ? ਇਹ ਪਰਮੇਸ਼ਰ ਦੇ ਪਵਿੱਤਰ ਜਨ ਨੇ ਜਿਹੜੇ ਜਾ ਰਹੇ ਆ। ਉਹਨਾਂ ਨੇ ਮੁੜ ਕੇ ਉਸ ਰੂਹ ਨੂੰ ਝਿੜਕਿਆ ਤੇ ਰੂਹ ਉਹਦੇ ਵਿੱਚੋਂ ਕੀ ਹੋ ਗਈ? ਨਿਕਲ ਗਈ ਹੈ। ਹੁਣ ਜਦੋਂ ਰੂਹ ਨਿਕਲ ਗਈ ਹੈ ਤੇ ਉਹ ਨਾਰਮਲ ਹੋ ਗਈ ਹੈ, ਹੁਣ ਕੁਝ ਵੀ ਨਹੀਂ ਦੱਸ ਸਕਦੀ, ਕੁਝ ਵੀ ਦੱਸ ਸਕਦੀ ਨਹੀਂ ਆ। ਮਾਲਕਾਂ ਨੂੰ ਪਤਾ ਲੱਗਾ ਕਿ ਸਾਡੀ ਕਮਾਈ ਦੀ ਆਸ ਜਾਂਦੀ ਰਹੀ ਆ। ਸੋ ਉਹਨਾਂ ਨੇ ਰੱਬ ਦੇ ਦਾਸ ਪੌਲਸ ਤੇ ਸਿਲਾਸ ਨੂੰ ਫੜਿਆ, ਫੜ ਕੇ ਤੇ ਕੈਦਖਾਨੇ ਵਿੱਚ ਪਾ ਦਿੱਤਾ। ਹਾਕਮਾਂ ਕੋਲ ਲੈ ਕੇ ਗਏ, ਉਹਨਾਂ ਸਜ਼ਾ ਦਿੱਤੀ ਹੈ ਤੇ ਕੈਦਖਾਨੇ 'ਚ ਪਾਤਾ, ਕੋਰੜੇ ਮਾਰੇ ਉਹਨਾਂ ਨੂੰ ਤੇ ਮਾਰ ਕੁੱਟ ਕੇ ਉਹਨਾਂ ਨੂੰ ਕੈਦਖਾਨੇ 'ਚ ਪਾ ਦਿੱਤਾ। ਇਹੋ ਜਿਹੀ ਮੁਸ਼ਕਲ ਦੇ ਵਿੱਚ ਪਾ ਦਿੱਤਾ। ਲਿਖਿਆ ਕਿ ਉਹਨਾਂ ਦੇ ਪੈਰੀਂ ਕੀ ਠੋਕ ਦਿੱਤਾ? ਕੀ ਠੋਕਦਾ ਭਾਈ? ਹਾਲੇਲੂਇਆ। ਕੀ ਠੋਕਿਆ ਉਹਨਾਂ ਦੇ ਪੈਰੀਂ ਭਾਈ? ਕਾਠ, ਕਾਠ ਠੋਕ ਦਿੱਤਾ। ਕਾਠ ਸਮਝਦੇ ਹੋ ਸਾਰੇ? ਕਾਠ, ਲੱਕੜ, ਲੱਕੜ ਨੂੰ ਕਹਿੰਦੇ ਕਾਠ। ਉਹਨਾਂ ਦੇ ਪੈਰੀਂ, ਪੈਰਾਂ 'ਚ ਨਹੀਂ ਠੋਕਿਆ, ਇਹ ਨਾ ਸੋਚਿਓ ਪੈਰਾਂ ਦੇ ਵਿੱਚ ਠੋਕ ਦਿੱਤਾ ਵਾ। ਉਹਨਾਂ ਦੇ ਲੱਤਾਂ ਵਿੱਚ ਫਸਾ ਕੇ ਨਾ, ਲੱਤਾਂ ਵਿੱਚ ਫਸਾ ਕੇ ਉਹਨਾਂ ਦੀਆਂ ਤੇ ਉੱਤੋਂ ਉੱਤੇ ਕੀਤਾ ਵਾ, ਨਟ ਕੱਸ ਦਿੱਤੇ ਗਏ। ਜਿਸ ਤਰ੍ਹਾਂ ਕਿ ਆਪਾਂ ਵੇਖਦੇ ਆ ਕਿ ਇੱਕ ਲੱਕੜ ਇੱਧਰ ਆ ਤੇ ਇੱਕ ਇੱਧਰ, ਇਹ ਦੋ ਲੱਕੜਾਂ ਨੇ, ਇਹਨਾਂ ਲੱਤਾਂ ਫਸਾ ਕੇ ਇਹਨਾਂ ਦੋਨਾਂ ਵਿੱਚ ਕਰਦੇ ਇੱਧਰ ਉੱਧਰ ਹੀ ਨਟ ਕੱਸ ਦਿੰਦੇ ਆ, ਕਿਉਂਕਿ ਹੋ ਜਾਂਦਾ ਵਾ, ਉਹ ਬੱਝ ਜਾਂਦਾ ਵਾ, ਉਸ ਵੱਡੀ ਮੋਟੀ ਸ਼ਤੀਰ ਨੂੰ ਲੈ ਕੇ ਕਿਤੇ ਭੱਜ ਸਕਦਾ ਨਹੀਂ ਆ ਤੇ ਨਾ ਕਿਤੇ ਗਾਂਹ ਪਿਛਾਂਹ ਹੀ ਹੋ ਸਕਦਾ। ਜਿੱਥੇ ਲੱਤਾਂ ਉਹਦੀਆਂ ਕਰਤੀਆਂ, ਉੱਥੇ ਪਿਆ, ਉੱਥੇ ਪਿਆ ਰਹਿਣਾ। ਬੜੀ ਮੁਸ਼ਕਲ ਦੇ ਵਿੱਚ ਆ। ਪਰ ਲਿਖਿਆ ਅੱਧੀ ਕੁ ਰਾਤ ਨੂੰ ਪੌਲਸ ਤੇ ਸਿਲਾਸ ਦੋਵੇਂ ਬੜੇ ਰੋਏ। ਹਾਲੇਲੂਇਆ। ਬੜੇ ਰੋਏ ਤੇ ਉਹਨਾਂ ਪ੍ਰਾਰਥਨਾ ਨਹੀਂ ਕੀਤੀ। ਹੋਇਆ ਨਾ ਕਦੀ? ਆਂਦੇ ਅਸੀਂ ਤੇ ਬੜੀ ਮੁਸ਼ਕਲ ਵਿੱਚ ਆ, ਸਾਡੇ ਤੇ ਬੜੀ ਵੱਡੀ ਆਫਤ ਆ ਗਈ ਆ ਭਈ, ਤੇ ਅਸੀਂ ਤੇ ਪ੍ਰਾਰਥਨਾ ਨਹੀਂ ਕਰਨੀ। ਪਰਮੇਸ਼ਰ ਸਾਡੇ ਤੇ ਆਹ ਕੰਮ ਕਿਉਂ ਕਰ ਦਿੱਤਾ? ਅਸੀਂ ਪਰਮੇਸ਼ਰ ਨਾਲ ਨਾਰਾਜ਼ ਹੋ ਜਾਂਦੇ ਕਿਸੇ ਵੇਲੇ। ਅਸੀਂ ਨਾਰਾਜ਼ ਹੋ ਜਾਂਦੇ, ਸਾਡੇ ਤੇ ਏਡੀ ਵੱਡੀ ਆਫਤ ਆ ਗਈ ਆ। ਪਰ ਉਹ ਲਿਖਿਆ ਫਿਰ ਵੀ ਪਰਮੇਸ਼ਰ ਦਾ ਧੰਨਵਾਦ ਕਰਦੇ, ਅੱਧੀ ਰਾਤ ਨੂੰ ਪਰਮੇਸ਼ਰ ਦਾ ਧੰਨਵਾਦ ਕਰਦੇ ਆ ਤੇ ਭਜਨ ਗਾਉਂਦੇ ਆ। ਲਿਖਿਆ ਪਰਮੇਸ਼ਰ ਨੇ ਉਹਨਾਂ ਦੀ ਆਵਾਜ਼ ਨੂੰ ਸੁਣਿਆ ਤੇ ਉਹਨਾਂ ਸੁਣ ਕੇ ਤੇ ਇੱਕ ਏਡੀ ਵੱਡੀ ਹਨੇਰੀ ਆਈ, ਐਡਾ ਵੱਡਾ ਭੁਚਾਲ ਆਇਆ ਕਿ ਜਿਹਦੇ ਨਾਲ ਕੈਦਖਾਨੇ ਦੇ ਨੀਹਾਂ ਹਿੱਲ ਗਈਆਂ। ਸਾਰੇ ਜਿਹੜੇ ਜੇਲ੍ਹਾਂ ਦੇ ਦਰਵਾਜ਼ੇ ਕੀ ਹੋ ਗਏ? ਖੁੱਲ ਗਏ। ਉਹਨਾਂ ਦੇ ਹੱਥਾਂ ਪੈਰਾਂ ਦੀ ਬੇੜੀ ਜਿਹੜੀਆਂ ਟੁੱਟ ਗਈਆਂ ਨੇ, ਡਿੱਗ ਪਈਆਂ ਥੱਲੇ। ਤੇ ਪਰਮੇਸ਼ਰ ਨੇ ਉਹਨਾਂ ਨੂੰ ਕੀ ਕੀਤਾ? ਕੈਦ ਤੋਂ ਆਜ਼ਾਦ ਕੀਤਾ। ਜਿਹੜਾ ਦਰੋਗਾ ਜਾਗ ਉੱਠਿਆ ਕਿ ਸ਼ਾਇਦ ਕੈਦੀ ਭੱਜ ਗਏ ਹੋਣੇ ਆ, ਪਰ ਪ੍ਰਭੂ ਦੇ ਲੋਕ ਤੇ ਪ੍ਰਭੂ ਨਾਲ ਜੁੜੇ ਹੁੰਦੇ ਆ ਨਾ, ਉਹ ਬੜੇ ਇਮਾਨਦਾਰ ਲੋਕ ਨੇ। ਉਹਨਾਂ ਦਰੋਗੇ ਨੂੰ ਕਿਹਾ, ਕਹਿੰਦਾ, ਹੇ ਭਾਈ, ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ, ਕਿਉਂਕਿ ਅਸੀਂ ਸਾਰੇ ਇੱਥੇ ਹੀ ਆ। ਸੋ ਕੰਬਦਾ ਕੰਬਦਾ ਹੋਇਆ ਅੰਦਰ ਆਇਆ। ਪਰਮੇਸ਼ਰ ਦੇ ਦਾਸਾਂ ਦੇ ਅੱਗੇ ਉਹਨੇ ਗੋਡੇ ਨਿਵਾਏ, ਤਰਲੇ ਮਾਰੇ।
ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਦਿੱਤੀ ਸੀ, ਉਹਨਾਂ ਦੇ ਕੋੜੇ ਮਾਰੇ ਸੀ, ਉਹਨਾਂ ਨੂੰ ਮਾਰਿਆ ਕੁੱਟਿਆ ਸੀ, ਲਿਖਿਆ ਆਪਣੇ ਘਰ ਵਿੱਚ ਲੈ ਕੇ ਗਿਆ, ਉਹਨਾਂ ਦੇ ਮਲਮ ਪੱਟੀ ਟਕੋਰ ਕੀਤੀ। ਲਿਖਿਆ ਨਾ ਪਾਣੀ, ਉਹਨਾਂ ਦੇ ਜ਼ਖਮ ਧੋਤੇ, ਉਹਨਾਂ ਦਾ ਹੱਥ ਮੂੰਹ ਧਵਾਇਆ ਔਰ ਲਿਖਿਆ ਉਹਨਾਂ ਦੇ ਅੱਗੇ ਭੋਜਨ ਰੱਖਿਆ ਤੇ ਉਹਨਾਂ ਨੂੰ ਛਕਾਇਆ ਤੇ ਰਾਤ ਦੇ ਉਸੇ ਘੜੀ ਉਹਨੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੇ ਬਪਤਿਸਮਾ ਲੈ ਲਿਆ। Hallelujah, hallelujah. ਪਰ ਇਹ ਕਦੋਂ ਹੁੰਦਾ, ਕਦੋਂ ਪ੍ਰਭੂ ਬਚਾਉਂਦਾ ਵਾ? ਜਦੋਂ ਅਸੀਂ ਦੁੱਖ ਵਿੱਚ, ਕਿਸੇ ਪਰੇਸ਼ਾਨੀ ਵਿੱਚ ਭਾਵੇਂ ਅਸੀਂ ਪ੍ਰਭੂ ਦੇ ਨਾਲ ਜੁੜੇ ਹੀ ਰਹਿਣਾ ਵਾ। ਜਦੋਂ ਹਰ ਮੁਸ਼ਕਲ ਦੇ ਵਿੱਚ ਪਰਮੇਸ਼ਰ ਦੇ ਨਾਲ ਅਸੀਂ ਜੁੜੇ ਰਵਾਂਗੇ, ਕਦੇ ਵੀ ਪਰਮੇਸ਼ਰ ਤੋਂ ਅੱਡ ਨਹੀਂ ਹੋਵਾਂਗੇ, ਤੇ ਉਦੋਂ ਪ੍ਰਭੂ ਸਾਡੀ ਕਰੇਗਾ ਰਖਵਾਲੀ ਕਰੇਗਾ, ਸਾਰੀਆਂ ਮੁਸ਼ਕਲਾਂ ਤੋਂ ਸਾਨੂੰ ਬਚਾਵੇਗਾ, ਪਰੇਸ਼ਾਨੀ ਤੋਂ ਬਚਾਵੇਗਾ ਔਰ ਆਪਣੇ ਨਾਮ ਨੂੰ ਕਰੇਗਾ ਉੱਚਾ ਕਰੇਗਾ ਸਾਡੇ ਵਸੀਲੇ ਦੇ ਨਾਲ, ਜਿਵੇਂ ਇੱਥੇ ਕੀਤਾ। ਹਰ ਜਗ੍ਹਾ ਜਿੱਥੇ ਕਿਤੇ ਵੀ ਤੁਸੀਂ ਵੇਖਦੇ ਹੋ ਨਾ, ਪਰਮੇਸ਼ਰ ਨੇ ਆਪਣੇ ਨਾਮ ਨੂੰ ਮਹਿਮਾ ਦਵਾਈ ਹੈ ਆਪਣੇ ਲੋਕਾਂ ਦੇ ਦੁਆਰਾ। ਜੇ ਦਾਨੀਏਲ ਸ਼ੇਰਾਂ ਦੇ ਭੋਰੇ ਵਿੱਚੋਂ ਨਿਕਲਿਆ ਵਾ ਤੇ ਉੱਥੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੀ ਆ, ਲੋਕਾਂ ਨੇ ਜਾਣਿਆ ਔਰ ਰਾਜਾ ਤੱਕ ਜਿਹੜਾ ਉਹ ਵੀ ਹੋ ਗਿਆ, ਉਹਨੇ ਵੀ ਕਿਹਾ ਕਿ ਅੱਜ ਤੋਂ ਬਾਅਦ ਦਾਨੀਏਲ ਦੇ ਪਰਮੇਸ਼ਰ ਨੂੰ ਸਾਰੇ ਮੰਨਣਗੇ। ਹਾਲੇਲੂਇਆ। ਸੋ ਅਸੀਂ ਗੱਲ ਕਰ ਰਹੇ ਸੀ ਕਿ ਜਿਹੜੇ ਪਰਮੇਸ਼ਰ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਆ, ਪਰਮੇਸ਼ਰ ਉਹਨਾਂ ਨੂੰ ਹਰ ਮੁਸ਼ਕਲ ਤੋਂ ਕਰਦਾ ਵਾ, ਬਾਹਰ ਕੱਢ ਲਿਆਉਂਦਾ, ਕਿਸੇ ਮੁਸ਼ਕਲ ਵਿੱਚ ਰਹਿਣ ਦਿੰਦਾ ਨਹੀਂ ਆ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਅਸੀਂ ਪਹਿਲਾਂ ਪੜ੍ਹਿਆ ਵਾ, ਇਹ ਯੂਹੰਨਾ ਦੀ ਇੰਜੀਲ ਵਿੱਚ ਪੜ੍ਹਿਆ 15 ਅਧਿਆਇ ਵਿੱਚ 5 ਆਇਤ ਚੋਂ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਵਾ, ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਝ ਵੀ ਕਰ ਸਕਦੇ ਨਹੀਂ ਹੋ। ਤੇ ਲੋੜ ਹੈ ਕਿ ਅੱਜ ਅਸੀਂ ਪ੍ਰਭੂ ਦੇ ਨਾਲ ਜੁੜੇ ਰਹੀਏ, ਪ੍ਰਭੂ ਤੋਂ ਵੱਖ ਨਾ ਹੋਈਏ। ਜਦੋਂ ਪ੍ਰਭੂ ਤੋਂ ਵੱਖ ਨਹੀਂ ਹੋਵਾਂਗੇ ਤੇ ਅਸੀਂ ਕਦੇ ਵੀ ਫਿਰ ਮੁਸ਼ਕਲ ਪਰੇਸ਼ਾਨੀ ਵਿੱਚ ਰਹਿ ਨਹੀਂ ਸਕਦੇ। ਭਾਵੇਂ ਸਾਡੇ ਤੋਂ ਕੋਈ ਆਫਤ ਆਉਂਦੀ ਆ, ਮੁਸ਼ਕਲ ਆਉਂਦੀ ਆ, ਸਾਨੂੰ ਪ੍ਰਭੂ ਚੋਂ ਕੱਢਣ ਦੀ ਸਾਮਰਥ ਰੱਖਦਾ ਵਾ, ਸਾਨੂੰ ਕਦੇ ਵੀ ਪਰੇਸ਼ਾਨੀ 'ਚ ਨਹੀਂ ਰਹਿਣ ਦੇਵੇਗਾ। Hallelujah, hallelujah, hallelujah. ਸੋ ਇਹ ਪਰਮੇਸ਼ਰ ਦਾ ਪਾਕ ਤੇ ਜਿੰਦਾ ਵਚਨ ਆ। ਸੋ ਪੜ੍ਹਨ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਪ੍ਰਭੂ ਸਾਰਿਆਂ ਨੂੰ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਦੀ।